ਦੇ ਨਾਂ ਤੇ ਬੋਲਿਆ ਕਰੋ। ਬੇਅੰਤ ਤੁਸਾਂ ਮਾਇਆ ਦਿੱਤੀ ਆ।
ਵਾਹਿਗੁਰੂ।
ਅਮਨਦੀਪ ਸਿੰਘ ਦਬੁਰਜੀ ਤੋਂ ਮਾਇਆ ਦਿੱਤੀ।
ਵਾਹਿਗੁਰੂ।
ਮੇਜਰ ਸਿੰਘ ਮਹਿਮੇ ਵਾਲੇ ਮੇਰੇ ਵੀਰ, ਉਹ ਮਾਇਆ ਦੇ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਹੋਰ ਵੀ ਸਾਰਿਆਂ ਵੀਰਾਂ ਨੇ ਬੇਅੰਤ ਮਾਇਆ ਦਿੱਤੀ ਆ। ਮੈਨੂੰ ਕੋਈ ਪੁੱਛਦਾ ਵੀ ਕਿੰਨਾ ਖਰਚਾ ਆ ਗਿਆ, ਮੈਂ ਕਿਹਾ 9.75, ਕਿਉਂਕਿ ਗੱਡੀਆਂ ਜਿਹੜੀਆਂ ਅੱਗੇ ਨੂੰ ਮਹਿੰਗਾਈ ਹੋ ਗਈ, ਉਹਨਾਂ ਪਹਿਲਾਂ ਦੱਸਤਾ ਵੀ ਹਾਂ ਪੈਸੇ ਜ਼ਿਆਦੇ ਲੈਣੇ, ਅਸੀਂ ਕਿਹਾ ਦਿਆਂਗੇ। ਵੀ ਆਪਾਂ ਕਿਹੜੇ ਘਰੋਂ ਦੇਣੇ ਜਾਂ ਆਪਾਂ ਨੂੰ ਮਹਾਰਾਜ ਨੇ ਕਿਹੜੇ ਗਿਣ ਕੇ ਦਿੱਤੇ ਆ। ਇਸ ਕਰਕੇ ਬੜਾ ਵੱਡਾ ਖਾਤਾ ਤੁਹਾਡਾ ਚੱਲ ਰਿਹਾ ਬੱਸਾਂ ਵਾਲਾ। ਹਰ ਮੇਰੇ ਵੀਰ ਨੂੰ ਇਹ ਕਿਹਾ ਗਿਆ ਵੀ ਇੱਕ ਬੱਸ ਦੀ ਥਾਂ ਭਾਵੇਂ ਦੋ ਲੈ ਲਾ, ਉੱਠੇ ਨਾ। ਉਸ ਖਾਤੇ ਵਿੱਚ ਆ ਜਿਹੜਾ ਦੂਜਾ ਜਾਣਾ ਆਪਣਾ ਲਾਣਾ ਪਾਣਾ ਜਾਣ ਡਿਆ, ਇਹ ਵੀ ਸਾਰਾ ਇਸੇ ਪ੍ਰੋਗਰਾਮ ਨਾਲ ਚੱਲਦਾ। ਤੁਹਾਨੂੰ ਸਾਰਿਆਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਵਿੱਚ ਰੱਖੇ। ਇੱਥੋਂ ਦੇ ਦੋ, ਇੱਕ ਮੈਨੇਜਰ ਸਾਹਿਬ ਆ, ਇੱਕ ਸਕੱਤਰ ਸਾਹਿਬ ਆ, ਮੈਂ ਕਿਤੇ ਘਰ ਵੀ ਗਿਆ। ਉਹਨਾਂ ਨੇ ਆਖਿਆ ਵੀ ਕੁਲਵੰਤ ਸਿੰਘ 1999 ਸਾਡੇ ਘਰ ਤੂੰ ਸੁੱਤਾ, ਮੈਂ ਰਾਤ ਇੱਥੇ ਕਰ ਰਿਹਾ। ਇਹ ਕਰਕੇ ਮੈਂ ਉਹਨਾਂ ਦੀ ਯਾਦ ਨੂੰ, ਚੇਤੇ ਨੂੰ ਮੰਨ ਗਿਆ ਵੀ ਉਹ ਮੇਰਾ ਵੀਰ ਨੂੰ ਬੇਨਤੀ ਕਰਾਂਗੇ ਵੀ ਵੀਰਾ ਤੁਹਾਡੇ ਦਰਸ਼ਨ ਵੀ ਕਰਨਗੇ। ਮਹਾਰਾਜ ਚੜ੍ਹਦੀਆਂ ਕਲਾ ਕਰੇ, ਨਗਰ ਦੀਆਂ, ਮੇਰੇ ਵੀਰ ਦੀਆਂ, ਪਰਿਵਾਰ ਦੀਆਂ। ਜਿੰਨੇ ਤੁਸੀਂ ਪਰਿਵਾਰ ਆਉਂਦੇ, ਸਭ ਪਰਿਵਾਰ ਚੜ੍ਹਾਇਓ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸੁਖੀ ਵਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਇਹ ਮਹਾਰਾਜ ਜੀ ਅਰਦਾਸ ਕਰਦੇ ਇੱਥੇ ਸਮਾਪਤੀ ਆ। ਗੱਫੇ ਵਰਤਾਏ ਜਾਣਗੇ, ਬੜੀ ਸ਼ਾਂਤੀ ਦੇ ਗੱਫਾ ਛਕ ਕੇ ਤੁਰ ਪੈਣਾ। ਹੋਈਆਂ ਭੁੱਲਾਂ ਦੀ ਗਲਤੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।